ਸੋਰਠ ਮਹੱਲਾ ਤੀਜਾ। ਸਤਿਗੁਰ ਸੇਵੇ ਤਾਂ ਸਹਿਜ ਧੁਨ ਉਪਜੈ।
ਮਹਾਰਾਜ ਜੀ, ਸ਼ਾਂਤੀ ਵਾਲੀ ਧੁਨੀ ਵਾਲਾ ਜਿਹੜਾ ਅਜਪਾ ਜਾਪ ਹੈ, ਸਾਰੇ ਲੋਕ ਕਹਿੰਦੇ ਜੀ ਸਾਡੇ ਅਜਪਾ ਜਾਪ ਹੋਣਾ ਚਾਹੀਦਾ ਹੈ। ਕੋਈ ਕੰਨਾਂ 'ਚ ਉਂਗਲਾਂ ਦੇ ਕੇ ਪੈਰਾਂ ਭਾਰ ਬੈਠ ਕੇ ਜਿਵੇਂ ਧਾਰ ਚੋਈ ਦੀ ਹੈ, ਐਂ ਅਜਪਾ ਜਾਪ ਸੁਣਨਾ ਚਾਹੁੰਦੇ ਹੈ। ਪਰ ਇਸ ਪ੍ਰਕਾਰ ਅਜਪਾ ਜਾਪ ਹੁੰਦਾ ਨਹੀਂ, ਕੰਨਾਂ ਦੀ ਘੂੰ ਘੂੰ 'ਚ ਹੀ ਖੁਸ਼ ਹੋ ਜਾਂਦੇ ਹੈ। ਸਰੀਰ ਦੀ ਮਸ਼ੀਨਰੀ ਜਿਹੜੀ ਹੈ ਉਹਦਾ ਖੜਕਾ ਸੁਣ ਕੇ ਜਠਰਾਗਨੀ ਦੇ ਨਾਲ ਕਹਿੰਦੇ ਖਾਨੀ ਅਨਹਦ ਬਾਜੇ ਸੁਣਦੇ ਆ ਸਾਨੂੰ। ਇਹਦਾ ਨਾਂ ਸਹਿਜ ਧੁਨ ਨਹੀਂ ਹੈ। ਮਹਾਰਾਜ ਸਾਹਿਬ ਫਰਮਾਉਂਦੇ ਹਨ,
ਸਤਿਗੁਰ ਸੇਵੇ ਤਾਂ ਸਹਿਜ ਧੁਨ ਉਪਜੈ।
ਸਤਿਗੁਰੂ ਸੱਚੇ ਪਾਤਸ਼ਾਹ ਦੀ ਸੇਵਾ ਟਹਿਲ ਕਰੇ ਭਾਵਨਾ ਨਾਲ, ਤਾਂ ਸ਼ਾਂਤੀ ਦੇ ਦੇਣ ਵਾਲੀ ਸਹਿਜ ਸਰੂਪ ਦੀ ਧੁਨ ਜੋ ਆਵਾਜ਼ ਹੈ, ਸ਼ਾਂਤੀ ਦੇ ਦੇਣ ਵਾਲੀ ਧੁਨੀ, ਸਹਿਜ ਸਰੂਪ ਦੀ ਪ੍ਰਾਪਤੀ ਦਾ ਜੋ ਧੁਨ ਪ੍ਰਗਟ ਹੋਣਾ ਸੁੰਦਰ, ਇਹ ਪ੍ਰਗਟ ਹੁੰਦਾ ਹੈ।
ਗਤ ਮਤ ਤਦ ਹੀ ਪਾਏ।
ਤਾਂ ਹੀ ਭਾਈ ਗਤ ਮੁਕਤੀ ਦੀ ਮਤ ਸਿੱਖਿਆ ਪਾਈ ਦੀ ਹੈ, ਤਾਂ ਹੀ ਮਤੀ ਅੰਦਰ ਗਤ ਗਿਆਨ ਦੀ ਪ੍ਰਾਪਤੀ ਪਾਈ ਦੀ ਹੈ।
ਹਰ ਕਾ ਨਾਮ ਸੱਚਾ ਮਨ ਵਸਿਆ,
ਜਿਨ੍ਹਾਂ ਦੇ ਅੰਦਰ ਸੱਚਾ ਪਰਮੇਸ਼ਰ ਹਰੀ ਦਾ ਨਾਮ ਹੈ ਜੋ ਇਹ ਵਸ ਗਿਆ ਗੁਰਾਂ ਦੀ ਕਿਰਪਾ ਕਰਕੇ,
ਨਾਮੇ ਨਾਮ ਸਮਾਏ।
ਉਹ ਮਹਾਰਾਜ ਦੇ ਨਾਮ ਦਾ ਸਰਵਣ ਕਰਕੇ, ਫਿਰ ਨਾਮ ਦਾ ਮੰਨਣ ਕਰਕੇ, ਫਿਰ ਨਾਮ ਦਾ ਅਭਿਆਸਨ ਕਰਕੇ ਉਹ ਨਾਮੀ ਵਿੱਚ ਸਮਾ ਜਾਂਦੇ ਹੈ, ਪਰਮੇਸ਼ਰ 'ਚ ਭੇਦ ਹੋ ਜਾਂਦੇ ਨਾਮ ਜਪਣ ਵਾਲੇ।
ਬਿਨ ਸਤਿਗੁਰ ਸਭ ਜਗ ਬਉਰਾਨਾ।
ਸਤਿਗੁਰਾਂ ਦੇ ਉਪਦੇਸ਼ ਤੋਂ ਬਿਨਾਂ ਸਾਰਾ ਜਗਤ ਭਾਈ ਬੌਰਾਨਾ ਕਮਲਾ ਹੋ ਰਿਹਾ ਹੈ, ਕਮਲ ਵਾਚ ਆ ਰਿਹਾ ਹੈ, ਦੇਹ ਮਾਂ ਰੂਪੀ ਕਮਲ ਚੜਿਆ ਰਹਿੰਦਾ ਹਰ ਵਕਤ।
ਮਨਮੁਖ ਅੰਧਾ ਸ਼ਬਦ ਨਾ ਜਾਣੈ,
ਮਨੁੱਖ ਐਸਾ ਅਗਿਆਨੀ ਹੈ, ਮਨਬੁੱਧ ਰੂਪੀ ਨੇਤਰਾਂ 'ਚ ਵਿਚਾਰ ਰੂਪੀ ਨਿਗਾਹ ਨਹੀਂ, ਸ਼ਬਦ ਬ੍ਰਹਮ ਨੂੰ ਨਹੀਂ ਜਾਣਦਾ, ਗੁਰਾਂ ਦੇ ਸ਼ਬਦ ਨੂੰ ਪਛਾਣਦਾ ਨਹੀਂ, ਉਪਦੇਸ਼ ਨੂੰ।
ਝੂਠੈ ਭਰਮ ਭੁਲਾਨਾ।
ਐਵੇਂ ਝੂਠੇ ਪਦਾਰਥਾਂ ਦੇ ਭਰਮ 'ਚ ਭੁੱਲਣ 'ਚ ਆ ਰਿਹਾ ਹੈ, ਝੂਠੇ ਸੰਸਾਰ ਨੂੰ ਭਰਮ 'ਚ ਭੁਲਾ ਲਿਆ ਹੈ।
ਰਹਾਉ ਰਹਾਉ ਤ੍ਰੈ ਗੁਣ ਮਾਇਆ ਭਰਮ ਭੁਲਾਇਆ।
ਇਹ ਤ੍ਰਿਗੁਣ ਰੂਪ ਮਾਇਆ ਹੀ ਹੈ, ਰਾਜਸੀ ਤਾਮਸੀ ਸਾਤਵਿਕੀ, ਰਿੱਧੀਆਂ ਸਿੱਧੀਆਂ ਆਦਿਕ ਜਿੰਨੀਆਂ ਹੈ, ਇਹ ਤ੍ਰਿਗੁਣ ਰੂਪ ਉਪਾਸਨਾ ਜਿਹੜੀ ਹੈ ਮਾਇਆ, ਰਾਜਸੀ ਤਾਮਸੀ ਸਾਤਵਿਕੀ ਰੂਪ ਆਪ ਹੀ ਰੂਪ ਧਾਰਦੀ ਹੈ, ਜਿਹਨ ਭਰਮ ਦੇ ਜੀਆਂ ਨੂੰ ਭੁਲਾ ਲਿਆ ਹੈ।
ਹਉਮੈ ਬੰਧਨ ਕਮਾਏ।
ਇਹਦੇ ਵਿੱਚ ਪੈ ਕੇ ਹਉਮੈ ਨਾਲ ਕਰਮ ਕਮਾਉਂਦਾ ਹੈ, ਕਰਮ ਹਉਮੈ ਦੇ ਨਾਲ ਕਰਨੇ ਕਰਕੇ ਬੰਧਨ ਪਏ ਰਹਿੰਦੇ ਜੰਮਣ ਮਰਨ ਦੇ।
ਜੰਮਣ ਮਰਨ ਸਿਰ ਊਪਰ ਊਭਉ।
ਉਹੀ ਬਚਨ ਕਹਿੰਦੇ ਨੇ ਸਤਿਗੁਰੂ ਜੀ, ਜੰਮਣ ਮਰਨ ਸਿਰ ਦੇ ਤੇ ਖੜਾ ਹੀ ਰਹਿੰਦਾ ਉਹਨਾਂ ਪੁਰਖਾਂ ਦੇ।
ਗਰਭ ਜੋਨ ਦੁਖ ਪਾਏ।
ਮਾਤਾ ਦੀ ਜੂਨ ਦੁਆਰਾ ਗਰਭ 'ਚ ਪੈ ਪੈ ਕੇ ਦੁੱਖਾਂ ਨੂੰ ਪਾਉਂਦੇ ਹਨ।
ਤ੍ਰੈ ਗੁਣ ਵਰਤ ਹੈ ਸਗਲ ਸੰਸਾਰਾ।
ਇਹ ਤਿੰਨਾਂ ਗੁਣਾਂ ਵਿੱਚ ਹੀ ਸਾਰਾ ਸੰਸਾਰ ਵਰਤਦਾ ਹੈ, ਰਾਜਸੀ, ਤਾਮਸੀ, ਸਾਤਕੀ।
ਹਉਮੈ ਵਿੱਚ ਪਤ ਖੋਈ।
ਦੇਹ ਦੀ ਹੰਗਤਾ ਬਣੀ ਰਹਿੰਦੀ, ਇਸ ਕਰਕੇ ਇੱਜ਼ਤ, ਕਾਮ, ਕ੍ਰੋਧ ਆਦਿ ਕਰਨ ਗੁਆਤੀ ਇਹਨਾਂ ਦੀ।
ਗੁਰਮੁਖ ਹੋਵੈ ਚੌਥਾ ਪਦ ਚੀਨੈ।
ਗੁਰਮੁਖ ਹੁੰਦੇ ਜਿਹੜੇ ਤੁਰੀਆ ਪਦ ਆ ਗੁਰਾਂ ਦੁਆਰਾ ਉਹ ਚੀਨੇ ਜਾਣਦੇ ਹਨ।
RAM ਨਾਮ ਸੁਖ ਹੋਈ।
ਪਰਮੇਸ਼ਰ ਦਾ ਨਾਮ ਜਪ ਕੇ ਉਹ ਸੁਖ ਦੀ ਪ੍ਰਾਪਤੀ ਹੁੰਦੀ ਹੈ।
ਤ੍ਰੈ ਗੁਣ ਸਭ ਤੇਰੇ ਤੂੰ ਆਪੇ ਕਰਤਾ।
ਜਿਨ੍ਹਾਂ ਨੂੰ ਉਹ ਸੁਖ ਪ੍ਰਾਪਤ ਹੋਇਆ ਫਿਰ ਉਹ ਨਫ਼ਰਤ ਕਰਦੇ ਹੋਣੇ ਆ, ਕਹਿੰਦੇ ਨਹੀਂ ਉਹ ਜਾਣਦੇ ਹਨ।
ਤ੍ਰੈ ਗੁਣ ਸਭ ਤੇਰੇ ਤੂੰ ਆਪੇ ਕਰਤਾ।
ਰਾਜਸੀ, ਤਾਮਸੀ, ਸਾਤਕੀ ਸੁਭਾਅ ਜਿਹੜੇ ਤਿੰਨੇ ਗੁਣ ਹੈ, ਇਹ ਸਭ ਆਪ ਦੇ ਹੀ ਬਣਾਏ ਹੋਏ ਹੈ। ਤੂੰ ਹੀ ਆਪ ਸਾਰੇ ਸੰਸਾਰ ਦਾ ਕਰਤਾ ਹੈ।
ਜੋ ਤੂੰ ਕਰਹਿ ਸੋ ਹੋਈ।
ਜੋ ਮਹਾਰਾਜ ਪਿੱਛੇ ਕਰਦਾ ਸੀ ਹੁੰਦਾ ਸੀ, ਜੋ ਤੂੰ ਕਰਦਾ ਹੁਣ ਹੁੰਦਾ ਹੈ, ਅੱਗੇ ਨੂੰ ਜੋ ਕਰੋਗੇ ਹੋਵੇਗਾ।
ਨਾਨਕ RAM ਨਾਮ ਨਿਸਤਾਰਾ।
ਨਿਸਤਾਰਾ ਤਾਂ ਗੁਰੂ ਸਾਹਿਬ ਜੀ ਕਹਿੰਦੇ ਪਰਮੇਸ਼ਰ ਆਪਦੇ ਨਾਮ ਕਰਕੇ ਹਨ ਹੈ।
ਸਭ ਦੇ ਹਉਮੈ ਖੋਈ।
ਨਾਮ ਜਪ ਕੇ ਜਿਹਨਾਂ ਸ਼ਬਦ ਦੀ ਕਮਾਈ ਕਰਕੇ ਦੇਹ ਦੀ ਹਉਮੈ ਗੁਆਤੀ ਹੈ, ਉਹਨਾਂ ਦਾ ਨਿਸਤਾਰਾ ਹੋਇਆ, ਸੰਸਾਰ ਤੋਂ ਤਰਨਾ ਹੋਇਆ।
ਸੋਰਠ ਮਹੱਲਾ ਚੌਥਾ ਘਰ ਪਹਿਲਾ। ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਆਪੇ ਆਪ ਵਰਤਦਾ ਪਿਆਰਾ।
ਤੀਜੇ ਪਾਤਸ਼ਾਹ ਦੇ 12 ਸ਼ਬਦ ਇੱਥੋਂ ਤੱਕ ਹੋ ਗਏ ਹੈ। ਹੁਣ ਚੌਥੇ ਪਾਤਸ਼ਾਹ ਦੀ ਬਾਣੀ ਆਰੰਭ ਹੁੰਦੀ ਹੈ। ਸਤਿਗੁਰੂ ਚੌਥੇ ਪਾਤਸ਼ਾਹ ਜੀ 1627 ਬਿਕਰਮੀ ਨੂੰ ਸ੍ਰੀ ਅੰਮ੍ਰਿਤਸਰ ਸਾਹਿਬ ਦਾ ਟੱਕ ਲਾਇਆ ਮਹਾਰਾਜ ਜੀ ਨੇ, ਗੁਰੂ ਰਾਮਦਾਸ ਜਾਂ ਗੁਰੂ ਅਮਰਦਾਸ ਜੀ ਦੀ ਆਗਿਆ ਕਰਕੇ। ਜਿਸ ਵੇਲੇ ਮਹਾਰਾਜ ਸਾਹਿਬ ਇਹ ਪੂਰਨ ਤਾਲ ਖਟਾਇਆ, ਅੰਮ੍ਰਿਤਸਰ ਵਿੱਚ ਜੋਤ ਜਗਾਵਾ, ਸ੍ਰੀ ਗੁਰੂ ਰਾਮਦਾਸ ਸਾਹਿਬ ਜੀ ਨਿਵਾਸ ਕਰ ਰਹੇ ਸਨ, ਅੰਮ੍ਰਿਤਸਰ ਸਾਹਿਬ ਦੇ ਸਰੋਵਰ ਦੀ ਸੇਵਾ ਕਰ ਰਹੇ ਸੀ। ਉਸ ਵੇਲੇ ਇੰਦਰ ਦੇਵਤਾ 33 ਕਰੋੜ ਦੇਵਤਿਆਂ ਦੇ ਸਮੇਤ ਇਹ ਗੁਰੂ ਸਾਹਿਬ ਦੇ ਦਰਸ਼ਨ ਕਰਨ ਵਾਸਤੇ ਇੱਥੇ ਆਇਆ। ਦੀਦਾਰ ਕਰਕੇ ਸੇਵਾ ਵੀ ਕੀਤੀ ਹੈ, ਕਾਰ ਸੇਵਾ ਕੀਤੀ ਹੈ। ਗੁਰੂ ਮਹਾਰਾਜ ਸਾਹਿਬ ਦੁੱਖ ਭੰਜਨੀ ਬੇਰ ਹੇਠਾਂ ਦੀਵਾਨ 'ਚ ਬੈਠੇ ਹੈ। ਉਸ ਵੇਲੇ ਗੁਰੂ ਸਾਹਿਬ ਦੇ ਕਾਰ ਕਰਕੇ ਚਰਨੀ ਆ ਕੇ ਨਮਸਕਾਰ ਕੀਤੀ, ਸਿੱਖਾਂ ਦੇ ਰੂਪ ਵਿੱਚ ਧਾਰ ਕੇ ਆ ਕੇ ਕਹਿਣ ਲੱਗਾ, ਸੱਚੇ ਪਾਤਸ਼ਾਹ ਜੀ, ਮੈਨੂੰ ਬ੍ਰਹਮਾ ਨੇ ਵੀ ਉਪਦੇਸ਼ ਦਿੱਤਾ ਸੀ। ਇੱਕ ਵਾਰੀ ਮੈਂ ਇੱਕ ਬਰੋਚਨ ਪ੍ਰਹਿਲਾਦ ਦਾ ਪੁੱਤਰ ਤੇ ਇੱਕ ਮਹਾਰਾਜ ਮਾਨਧਾਤਾ, ਤੇ ਮੈਂ ਕਹਿਣ ਲੱਗਾ ਇੰਦਰ ਤਿੰਨੇ ਬ੍ਰਹਮਾ ਦੇ ਪਾਸ ਗਏ। ਬ੍ਰਹਮਾ ਨੇ ਸਾਨੂੰ ਉਸ ਵੇਲੇ ਉਪਦੇਸ਼ ਦਿੱਤਾ ਕਿ ਦਾ ਦਾ ਦਾ। ਅਸੀਂ ਪੁੱਛਿਆ ਜੀ ਇਹਦਾ ਅਰਥ ਕੀ ਹੈ? ਕਹਿਣ ਲੱਗਾ ਇੰਦਰ ਮੈਨੂੰ ਬ੍ਰਹਮਾ ਜੀ ਨੇ ਕਿਹਾ ਤੂੰ ਦਾ ਦਮਨ ਕਰਿਆ ਕਰ, ਭੋਗਾਂ ਵਿੱਚ ਬਾਹਲਾ ਫਸਿਆ ਰਹਿੰਦਾ, ਇੰਦਰੀਆਂ ਦਾ ਦਮਨ ਕਰਿਆ ਕਰ। ਤੇ ਮਾਨਧਾਤਾ ਨੂੰ ਕਿਹਾ ਦੱਦੇ 'ਚ ਤੂੰ ਦਾਨ ਕਰਿਆ ਕਰ।
ਤੇ ਉਸ ਵੇਲੇ ਬਰੋਚਨ ਨੂੰ ਇਹ ਗੱਲ ਕਹੀ ਕਿ ਤੂੰ ਦਇਆ ਕਰਿਆ ਕਰ, ਜੀਵ ਘਾਤ ਨਾ ਕਰਿਆ ਕਰ। ਇਹ ਸਾਨੂੰ ਤੇਹਾਂ ਨੂੰ ਉਪਦੇਸ਼ ਮਿਲਿਆ, ਪਰ ਸਾਡਾ ਮਨ ਤਪਦਾ ਰਹਿੰਦਾ, ਸ਼ਾਂਤੀ ਨਹੀਂ ਆਈ। ਕਿਰਪਾ ਕਰਕੇ ਆਪ ਏਕਤਾ ਵਾਲਾ ਉਪਦੇਸ਼ ਬਖਸ਼ੋ। ਸੁਣ ਕੇ ਇੰਦਰ ਨੂੰ ਮਹਾਰਾਜ ਸਾਹਿਬ ਜੀ ਉਸ ਵੇਲੇ ਸਾਰਿਆਂ ਚ ਆਪੇ ਆਪ ਵਾਹਿਗੁਰੂ ਵਰਤਦਾ ਹੈ। ਇਹ 6 ਸ਼ਬਦਾਂ ਦਾ ਉਪਦੇਸ਼, ਜਿਹੜੇ 6 ਸ਼ਬਦ ਪਹਿਲਾਂ ਆ ਰਹੇ ਹੈ, ਇਹ ਗੁਰੂ ਰਾਮਦਾਸ ਸਾਹਿਬ ਜੀ ਨੇ ਉਸ ਵੇਲੇ ਦੁੱਖ ਭੰਜਨੀ ਬੇਰੀ ਹੇਠਾਂ ਬੈਠਿਆਂ ਅੰਮ੍ਰਿਤਸਰ ਸਾਹਿਬ ਵਿੱਚ ਸੇਵਾ ਕਰਾਉਂਦਿਆਂ ਹੋਇਆਂ, ਇਹ ਦੇਵਤੇ ਜਦੋਂ ਸੇਵਾ ਕਰਨ ਆਏ 33 ਕਰੋੜ ਗੁਰੂ ਰਾਮਦਾਸ ਜੀ ਦੇ ਕਾਰ ਆਰੰਭ ਕਰਨ ਤੋਂ, ਉਸ ਵੇਲੇ ਮਹਾਰਾਜ ਜੀ ਨੇ 1627 ਬਿਕਰਮੀ ਵਿੱਚ ਗੁਰੂ ਮਹਾਰਾਜ ਸਾਨੂੰ ਵਿਸਾਖੀ ਵਾਲੇ ਦਿਨ ਇਹ ਪਵਿੱਤਰ ਉਪਦੇਸ਼ ਬਖਸ਼ਿਆ ਹੈ।
ਸੋਰਠ ਮਹੱਲਾ ਚੌਥਾ ਘਰ ਪਹਿਲਾ ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਆਪੇ ਆਪ ਵਰਤਦਾ ਪਿਆਰਾ।
ਸਤਿਗੁਰੂ ਸਾਹਿਬ ਜੀ ਚੌਥੇ ਪਾਤਸ਼ਾਹ ਉਚਾਰਨ ਕਰਦੇ ਪਹਿਲੇ ਘਰ ਸੁਰਤਾਰ 'ਚ ਇੱਕ ਅਦਵੈਤ ਰੂਪ ਪਰਮੇਸ਼ਰ ਹੈ, ਓੰਕਾਰ ਸਾਰਿਆਂ ਦਾ ਪ੍ਰਕਾਸ਼ਕ ਹੈ, ਸਤਿ ਕਾਲਵਾਦ ਰੂਪ ਹੈ, ਗੁਰੂ ਚੇਤਨ ਸਰੂਪ ਹੈ, ਪ੍ਰਸਾਦ ਨੰਦ ਰੂਪ ਹੈ। ਆਪ ਹੀ ਸਤਿਗੁਰੂ ਰੂਪ ਧਾਰ ਕੇ ਪ੍ਰਸਾਰ ਕਿਰਪਾ ਦ੍ਰਿਸ਼ਟੀ ਕਰਦਾ ਤਾਂ ਪ੍ਰਾਪਤ ਹੁੰਦਾ ਹੈ।
ਆਪੇ ਆਪ ਵਰਤਦਾ ਪਿਆਰਾ।
ਜਪ ਮਨ ਹਰ ਹਰ,
ਜਪ ਮਨ ਹਰ ਹਰ ਨਾਮ ਸਲਾਹ।
ਇਹ ਰਹਾਉ ਦੀ ਤੁਕ ਹੈ। ਹੇ ਭਾਈ ਮਨ ਕਰਕੇ ਪਿਆਰਿਆ ਜਪਣਾ ਕਰ ਹਰ ਹਰ ਨਾਮ ਨੂੰ, ਤੇ ਬਾਣੀ ਕਰਕੇ ਉਹਦੀ ਸਿਫਤ ਕਰ, ਫਿਰ ਤੈਨੂੰ ਉਸ ਰੂਪ ਦਾ ਗਿਆਨ ਹੋਵੇਗਾ। ਮਹਾਰਾਜ ਕਹਿੰਦੇ ਹਨ ਦਿਵ ਦ੍ਰਿਸ਼ਟੀ ਨਾਲ ਮਹਾਰਾਜ ਸਾਹਿਬ ਸਾਰਿਆਂ 'ਚ ਇੱਕੋ ਬ੍ਰਹਮ ਵਿਖਾਉਂਦੇ ਹਨ।
ਆਪੇ ਆਪ ਵਰਤਦਾ ਪਿਆਰਾ।
ਹੇ ਇੰਦਰ ਚੇਤੇ ਕਰ, ਅੱਜ ਹੁਣ ਆਪਣੇ ਮਨ ਨੂੰ ਗੁਰੂ ਸਾਹਿਬ ਉਪਦੇਸ਼ ਦੇ ਰਹੇ ਹੈ ਕਿ ਹੇ ਭਾਈ ਆਪਣਾ ਆਪ ਰੂਪ ਹੀ ਵਰਤ ਰਿਹਾ ਪਿਆਰਾ ਅਕਾਲ ਪੁਰਖ।
ਆਪੇ ਆਪ ਅਪਾਹੋ।
ਆਪੇ ਹੀ ਜੀਵ ਰੂਪ ਹੈ, ਆਪ ਹੀ ਈਸ਼ਵਰ ਰੂਪ ਹੈ, ਆਪ ਹੀ ਉਪਾਅ, ਇਸ ਪ੍ਰਕਾਰ ਨਿਰਗੁਣ ਸਰੂਪ ਵੀ ਆਪ ਹੀ ਹੈ, ਆਪਣਾ ਆਪ ਰੂਪ ਹੀ ਹੈ। ਆਪੇ ਆਪ ਉਪਾਅ, ਆਪੇ ਆਪ ਸੱਚੇ ਪਾਤਸ਼ਾਹ ਮਾਇਆ ਸੋ ਰੂਪ ਹੈ। ਆਪੇ ਆਪ ਉਪਾਅ ਮਾਇਆ ਦੀ ਮਾਇਆ ਰੂਪੀ ਇਹ ਤਨ ਮਾਇਆ ਪਾਹਿਆ ਪਿਆਰੇ। ਮਨ ਦੇ ਮਨ ਮਾਇਆ ਦੇ ਪਾਹ ਤੋਂ ਰਹਿਤ ਜਿਹੜਾ ਹੋਣਾ ਹੈ, ਮਾਇਆ ਦੇ ਪਾਹ ਤੋਂ ਜਿਵੇਂ ਪਾਹ ਚਾੜੀਦਾ ਖਟਿਆਈ ਦਾ ਫਟਕੜੀ ਆਦਿ ਕਰਦਾ ਬਸਤ ਨੂੰ ਰੰਗਣ ਵਾਸਤੇ, ਇਸ ਪ੍ਰਕਾਰ ਮਾਇਆ ਦਾ ਪਾਹ ਨਹੀਂ ਉਸ ਨੂੰ, ਮਾਇਆ ਦੇ ਪਾਹ ਤੋਂ ਵੀ ਰਹਿਤ ਹੈ ਆਪ, ਤੇ ਪਾਹ ਨਿਰਲੇਪ ਹੈ ਆਪੇ ਆਪ।
ਵਣਜਾਰਾ ਜਗ ਆਪ ਹੈ ਪਿਆਰਾ।
ਆਪ ਹੀ ਭਾਈ ਜੀਵ ਰੂਪੀ ਬਣਜਾਰਾ ਹੈ ਜਗ 'ਚ।
ਆਪੇ ਸਾਚਾ ਸਾਹੁ।
ਆਪ ਹੀ ਸੱਚਾ ਸ਼ਾਹੂਕਾਰ ਈਸ਼ਰ ਰੂਪ ਹੈ, ਆਪ ਹੀ ਬਣਜਾਰਾ ਜੀਵ ਜਗਿਆਸੂ ਰੂਪ ਹੈ, ਆਪ ਹੀ ਸੱਚਾ ਸਾਹ ਸਤਿਗੁਰੂ ਹੈ, ਅੰਮ੍ਰਿਤ ਨਾਮ ਦੇਣ ਵਾਲਾ।
ਆਪੇ ਵਣਜ ਵਾਪਾਰੀਆ ਪਿਆਰਾ।
ਆਪ ਹੀ ਬਣਜ ਨਾਮ ਰੂਪੀ ਸੌਦੇ ਨੂੰ ਲੈਣ ਖਰੀਦਣ ਵਾਲਾ ਹੈ, ਆਪ ਹੀ ਵਪਾਰੀਆ ਤਤਵੇਤਾ ਬ੍ਰਹਮ ਗਿਆਨੀ ਸੰਤ ਹੈ।
ਆਪੇ ਸਚ ਵੇਸਾਹੁ।
ਪਿਆਰਾ ਆਪ ਹੀ ਸੱਚੇ ਦਾ ਭਰੋਸਾ ਦੇਣ ਵਾਲਾ ਹੈ, ਆਪ ਹੀ ਸਿੱਖ ਹੋ ਕੇ ਸੱਚ ਨੂੰ ਵਸਾਹ ਖਰੀਦਣ ਵਾਲਾ ਤਨ ਮਨ ਧਨ ਦੇ ਕੇ।
ਜਪ ਮਨ ਹਰ ਹਰ ਨਾਮ ਸਲਾਹ।
ਹੇ ਮੇਰੇ ਪਿਆਰੇ ਮਨਾ, ਹਰ ਹਰ ਪਰਮੇਸ਼ਰ ਦੇ ਨਾਮ ਦਾ ਬਾਣੀ ਕਰਕੇ ਵੀ ਜਾਪ ਕਰ ਤੇ ਸਿਫਤ ਵੀ ਕਰ ਹਿਰਦੇ ਕਰਕੇ।
ਗੁਰ ਕਿਰਪਾ ਤੇ ਪਾਈਐ ਪਿਆਰਾ।
ਉਹ ਪਿਆਰਾ ਅਕਾਲ ਪੁਰਖ ਸਤਿਗੁਰਾਂ ਦੀ ਕਿਰਪਾ ਕਰਕੇ ਪਾਈਦਾ ਹੈ।
ਅੰਮ੍ਰਿਤ ਅਗਮ ਅਥਾਹ।
ਅੰਮ੍ਰਿਤ ਮਿਰਤੂ ਤੋਂ ਰਹਿਤ ਕਰਨ ਵਾਲਾ ਅੰਮ੍ਰਿਤ ਆਨੰਦ ਰੂਪ ਹੈ, ਮਨ ਦੀ ਗਮਤਾ ਤੋਂ ਪਰੇ ਹੈ। ਇਸੇ ਪ੍ਰਕਾਰ ਤਿੰਨਾਂ ਗੁਣਾਂ ਤੋਂ ਵੀ ਅਥਾਹ ਹਾਥ ਤੋਂ ਰਹਿਤ ਹੈ, ਤ੍ਰਿਗੁਣ ਵਿਸ਼ਾ ਵੇਦਾਂ ਵੇਦਾਂ ਆਦਿ ਕਰ ਕਰਕੇ ਵੀ ਅਥਾਹ ਤੋਂ ਰਹਿਤ ਹੈ, ਅਗਮ ਸ਼ਾਸਤਰਾਂ ਕਰਕੇ ਵੀ ਅਗੰਮ ਹੈ ਤੇ ਵੇਦ ਆਦਿਕਾਂ ਕਰਕੇ ਵੀ ਅਥਾਹ ਹੈ, ਹਾਥ ਤੋਂ ਰਹਿਤ ਹੈ। ਅਗਮ ਮਨ ਦੇ ਸੰਕਲਪਾਂ ਵਿਕਲਪਾਂ ਦੀ ਗਮਤਾ ਨਹੀਂ, ਅਥਾਹ ਕਿਸੇ ਪ੍ਰਕਾਰ ਵਾਕ ਆਦਿਕਾਂ ਦਾ ਵਿਸ਼ਾ ਨਹੀਂ, ਅਥਾਹ ਹੈ।
ਰਹਾਉ। ਆਪੇ ਸੁਣ ਸਭ ਵੇਖਦਾ ਪਿਆਰਾ।
ਆਪ ਹੀ ਸਾਰਿਆਂ ਦੇ ਗੱਲਾਂ ਸੁਣਨ ਵਾਲਾ ਹੈ, ਆਪ ਹੀ ਸਾਰੇ ਨੇਤਰਾਂ 'ਚ ਬੈਠ ਕੇ ਵੇਖਣ ਵਾਲਾ ਪਿਆਰਾ ਹੈ,
ਮੁਖ ਬੋਲੇ ਆਪ ਮੁਹਾਹੁ।
ਆਪ ਹੀ ਮੁਖੋਂ ਬੋਲਣ ਵਾਲਾ ਹੈ, ਆਪ ਹੀ ਮੋਹਿਤ ਹੋਣ ਵਾਲਾ ਹੈ ਬਚਨਾਂ ਨੂੰ ਸੁਣ ਕੇ। ਆਪੇ ਸੁਣ,
ਆਪੇ ਸੁਣ ਸਭ ਵੇਖਦਾ ਪਿਆਰਾ।
ਆਪ ਹੀ ਸੁਣਦਾ ਹੈ ਸਰੋਤਾ ਹੋ ਕੇ ਸਰਦਾ ਵਿਸ਼ਵਾਸ ਰੂਪੀ ਕੰਨਾਂ ਨਾਲ, ਆਪ ਹੀ ਸਾਰਿਆਂ ਤਤਵੇਤਾ ਹੋ ਕੇ ਬ੍ਰਹਮ ਰੂਪ ਕਰਕੇ ਵੇਖਦਾ ਹੈ ਪਿਆਰਾ।
ਮੁਖ ਬੋਲੇ ਆਪ ਮੁਹਾਹੁ।
ਆਪ ਹੀ ਗੁਰੂ ਹੋ ਕੇ ਮਹਾਵਾਕਾਂ ਨੂੰ ਬੋਲਣ ਵਾਲਾ ਹੈ ਤੇ ਆਪ ਹੀ ਸਿੱਖ ਹੋ ਕੇ ਮੋਤ ਹੋਣ ਵਾਲਾ ਹੈ। ਮੁਖ ਬੋਲੇ, ਮੁਖੋਂ ਬੋਲਣ ਵਾਲਾ ਕੀ ਆਪ ਹੈ ਤੇ ਆਪ ਹੀ ਮੂੰਹ ਚੋਂ ਮੁਹਾਓ ਬੋਲੀ ਦਾ ਕੀ ਹੈ, ਮੂੰਹ ਚੋਂ ਜਿਹੜਾ ਮੂੰਹ ਚੋਂ ਆਵੇ ਉਹ ਵਾਕ, ਬਚਨ ਰੂਪ ਵੀ ਆਪ ਹੈ ਤੇ ਮੁਖੋਂ ਬੋਲਣ ਵਾਲਾ ਵੀ ਆਪ ਹੈ। ਮੁਹਾਹੋ ਮੁਖ ਰੂਪ ਵੀ ਆਪ ਹੈ, ਮੋਹਿਤ ਹੋਣ ਵਾਲਾ ਵੀ ਆਪ ਹੈ, ਬਚਨ ਰੂਪ ਵੀ ਆਪ ਹੈ।
ਆਪੇ ਉਜੜ ਪਾਏ ਦਾ ਪਿਆਰਾ।
ਆਪ ਹੀ ਉਹ ਪਿਆਰਾ ਸੰਸਾਰ ਦੀ ਉਜਾੜ ਚ ਪਾਉਣ ਵਾਲਾ, ਜੀਆਂ ਦੀ ਵਾਸ਼ਨਾ ਅਨੁਸਾਰ 84 ਲੱਖ ਜੂਨਾਂ ਚ
ਆਪ ਵਿਖਾਲੇ ਰਾਹੁ।
ਆਪ ਹੀ ਗਿਆਨ ਰੂਪੀ ਰਸਤਾ ਵਿਖਾਲਣ ਵਾਲਾ ਹੈ ਸਿੱਖ ਦੇ ਤਾਈਂ।
ਆਪੇ ਹੀ ਸਭ ਆਪ ਹੈ ਪਿਆਰਾ।
ਆਪਣਾ ਆਪ ਰੂਪ ਹੀ ਹੈ ਮੇਰਾ ਪਿਆਰਾ ਅਕਾਲ ਪੁਰਖ ਸਾਰੇ।
ਆਪੇ ਵੇਪਰਵਾਹੁ।
ਆਪ ਹੀ ਬੇਪਰਵਾਹ ਬੇਖਾਸ਼ ਹੈ ਸਾਰਿਆਂ ਤੋਂ,
ਆਪੇ ਆਪ ਉਪਾਇ ਦਾ ਪਿਆਰਾ।
ਆਪਣੇ ਆਪ ਤੋਂ ਜਲ ਤਰੰਗ ਵਤ ਸ੍ਰਿਸ਼ਟੀ ਨੂੰ ਪੈਦਾ ਕਰਦਾ ਪਿਆਰਾ।
ਸਿਰ ਆਪੇ ਧੰਦੜੈ ਲਾਹੂ।
ਸਿਰਫ ਸਿਰ ਆਪ ਹੀ ਧੰਦਿਆਂ 'ਚ ਲਾਉਂਦਾ ਹੈ। ਕਿਸੇ ਨੂੰ ਧੰਦਿਆਂ 'ਚੋਂ ਲਾਹਾ ਸਮਝਦੇ ਆ, ਕੋਈ ਧੰਦਿਆਂ ਵਿੱਚ ਕਹਿੰਦੇ ਲਹਿ ਗਏ ਮਰ ਗਏ ਅਸੀਂ ਤਾਂ, ਤੇ ਸਿਰ ਤੋਂ ਧੰਦੇ ਜੰਮਣ ਮਰਨ ਦੇ ਲਾਹੁਣ ਵਾਲਾ ਵੀ ਆਪ ਹੀ ਹੈ, ਲਾਹਾ ਵੀ ਦੇਣ ਵਾਲਾ ਆਪ ਹੈ। ਧੰਦਿਆਂ ਅਨੁਸਾਰ ਜਿਵੇਂ ਬ੍ਰਹਮਾ ਜੀ ਰਚਨਾ ਦੇ ਧੰਦੇ 'ਚ ਲਾਏ ਹੈ, ਵਿਸ਼ਨੂੰ ਜੀ ਪਾਲਣ ਦੇ ਧੰਦੇ 'ਚ ਲਾਏ ਹੈ, ਸ਼ਿਵ ਜੀ ਸ਼ਿੰਗਾਰਨ ਦੇ ਧੰਦੇ 'ਚ ਲਾਉਣਾ ਕੀਤੇ ਹੈ।
ਆਪ ਕਰਾਏ ਸਾਖਤੀ ਪਿਆਰਾ।
ਆਪ ਹੀ ਪਿਆਰਾ ਜੀਆਂ ਦੀ ਤਮੋ ਗੁਣ ਦੇ ਸੁਭਾਵ ਨੂੰ ਵੇਖ ਕੇ ਉਹ ਸਖਤੀ ਕਰਦੇ ਹੈ, ਰਾਜੇ ਕਰੜਾਈ ਕਰਦੇ, ਹੁਕਮ ਕਰਦੇ, ਲੋਕਾਂ ਨੂੰ ਤੰਗ ਕਰਦੇ ਹੈ।
ਆਪ ਮਾਰੇ ਮਰ ਜਾਹੂ।
ਆਪ ਹੀ ਫੇਰ ਕਾਲ ਹੋ ਕੇ ਮਾਰਨ ਵਾਲਾ, ਆਪ ਹੀ ਜੀਵ ਹੋ ਕੇ ਮਰ ਮਰ ਕੇ ਜੂਨਾਂ 'ਚ ਜਾਂਦੇ ਵਾਸਨਾ ਦੇ ਬੱਧੇ ਹੋਏ। ਇਸ ਪ੍ਰਕਾਰ ਆਪ ਕਰਾਏ,
ਆਪ ਕਰਾਏ ਸਾਖਤੀ ਪਿਆਰਾ।
ਆਪ ਹੀ ਸਖਤੀ ਕਰਾਉਣ ਵਾਲਾ ਪਿਆਰਾ ਹੈ। ਜਿਹੇ ਜਿਹੇ ਜੀਵ ਕਰਮ ਕਰਦੇ ਹੈ, ਸਖਤੀ ਕਰਦੇ ਹੈ, ਪਰਜਾ ਨੂੰ ਦੰਡ ਦਿੰਦੇ ਹੈ ਜ਼ਾਲਮ ਰਾਜੇ, ਉਹਨਾਂ ਨੂੰ ਆਪ ਹੀ ਮਾਰਨ ਵਾਲਾ, ਆਪ ਹੀ ਮਰ ਜਾਣ ਵਾਲੇ ਜਮਾਂ ਦੇ ਜੀਵ ਜੂਨਾਂ ਜਾਂਦੇ ਹਨ ਵਾਸਨਾ ਕਰਕੇ।
ਆਪੇ ਪਤਨ ਆਪ ਕਰਾਏ ਸਾਖਤੀ ਪਿਆਰਾ।
ਆਪ ਫੇਰ ਪੜੋ। ਸਾਖਤੀ ਨਾਲ ਤਿਆਰੀ ਦਾ ਹੁੰਦਾ ਹੈ, ਆਪ ਹੀ ਸਾਧਨਾਂ ਦੀ ਤਿਆਰੀ ਕਰਾਉਣ ਵਾਲਾ ਹੈ ਜਗਿਆਸੂਆਂ ਤੋਂ ਮੇਰਾ ਪਿਆਰਾ ਅਕਾਲ ਪੁਰਖ ਗੁਰੂ ਰੂਪ ਹੋ ਕੇ।
ਆਪ ਮਾਰੇ ਮਰ ਜਾਹੂ।
ਆਪ ਹੀ ਜੀਵਤ ਭਾਵ ਤੋਂ ਮਾਰਨ ਵਾਲਾ ਗੁਰੂ ਹੋ ਕੇ ਹੈ, ਆਪ ਹੀ ਸਿੱਖ ਮਰ ਕੇ ਆਪਦੇ ਸਰੂਪ ਜੀਵਤ ਭਾਵ ਤੋਂ ਜਾਂਦਾ ਹੈ।
ਆਪੇ ਪਤਨ ਪਾਤਨੀ ਪਿਆਰਾ।
ਆਪ ਹੀ ਪਤਨ ਰੂਪ ਹੈ, ਆਪ ਹੀ ਪਾਤੜੀ ਮਲਾਹ ਰੂਪ ਹੈ, ਆਪ ਹੀ ਪਾਰ ਲੰਘਾਉਣ ਵਾਲਾ ਹੈ ਸੱਚੇ ਨਾਮ ਦੇ ਬੇੜੇ ਤੇ ਚਾੜ ਕੇ।
ਆਪੇ ਪਾਰ ਲੰਘਾਹੂ।
ਇਵੇਂ ਆਪੇ ਪਤਨ ਵਿਰਾਗ ਰੂਪੀ ਪਤਨ ਹੈ, ਆਪ ਹੀ ਪਾਤੜੀ ਮਲਾਹ ਰੂਪ ਗੁਰੂ ਹੈ।
ਆਪ ਆਪੇ ਪਾਰ ਲੰਘਾਹੂ।
ਆਪ ਹੀ ਸੰਸਾਰ ਸਮੁੰਦਰ ਪਾਰ ਲੰਘਾ ਕੇ ਮੁਕਤ ਰੂਪੀ ਕਿਨਾਰੇ ਤੇ ਪਹੁੰਚਾਉਣ ਵਾਲਾ ਹੈ।
ਆਪੇ ਸਾਗਰ ਬੋਹਿਥਾ ਪਿਆਰਾ।
ਆਪ ਹੀ ਭਾਈ ਸਮੁੰਦਰ ਹੈ, ਆਪ ਹੀ ਜਹਾਜ਼ ਰੂਪ ਹੈ।
ਗੁਰ ਖੇਵਟ ਆਪ ਚਲਾਹੂ।
ਆਪ ਹੀ ਗੁਰੂ ਸਾਹਿਬ ਖੇਵਟ ਮਲਾਹ ਹੋ ਕੇ ਚਲਾਉਣ ਵਾਲੇ ਜਹਾਜ਼ ਨੂੰ। ਇਸੇ ਪ੍ਰਕਾਰ
ਆਪੇ ਸਾਗਰ ਬੋਹਿਥਾ ਪਿਆਰਾ।
ਆਪ ਹੀ ਸੰਸਾਰ ਸਮੁੰਦਰ ਹੈ, ਆਪ ਹੀ ਇਹਦੇ ਨਾਮ ਦਾ ਜਹਾਜ਼ ਹੈ ਮੇਰਾ ਪਿਆਰਾ ਵਾਹਿਗੁਰੂ।
ਗੁਰ ਖੇਵਟ ਆਪ ਚਲਾਹੂ।
ਆਪ ਹੀ ਗੁਰੂ ਮਲਾਹ ਹੋ ਕੇ ਸਿੱਖਾਂ ਨੂੰ ਨਾਮ ਦੇ ਜਹਾਜ਼ ਤੇ ਚੜਾ ਕੇ ਚਲਾਉਣ ਵਾਲੇ ਮੁਕਤ ਰੂਪੀ ਕਿਨਾਰੇ ਵੱਲ।
ਆਪੇ ਹੀ ਚੜ ਲੰਘਦਾ ਪਿਆਰਾ।
ਆਪ ਹੀ ਸਿੱਖ ਬਣ ਕੇ ਚੜ੍ਹ ਕੇ ਸੰਸਾਰ ਸਮੁੰਦਰ ਤੋਂ ਪਾਰ ਲੰਘ ਜਾਂਦਾ ਮੇਰਾ ਪਿਆਰਾ।
ਕਰ ਚੋਜ ਵੇਖੈ ਪਾਤਸਾਹੂ।
ਇਹ ਉਹਦੇ ਕੌਤਕ ਹੈ, ਆਪ ਹੀ ਗੁਰੂ ਬਣ ਜਾਂਦਾ, ਆਪ ਹੀ ਈਸ਼ਰ ਬਣ ਜਾਂਦਾ, ਆਪ ਹੀ ਸਿੱਖ ਬਣ ਜਾਂਦਾ। ਇਹ ਕੌਤਕ ਕਰਕੇ ਆਪ ਹੀ ਪਾਤਸ਼ਾਹ ਅਕਾਲ ਪੁਰਖ ਵੇਖ ਰਿਹਾ ਹੈ।
ਆਪੇ ਆਪ ਦਇਆਲ ਹੈ ਪਿਆਰਾ।
ਆਪੇ ਆਪ ਪਰਮੇਸ਼ਰ ਦਇਆ ਦਾ ਘਰ ਹੈ ਪਿਆਰੇ।
ਜਨ ਨਾਨਕ ਬਖਸ਼ ਮਿਲਾਹੂ।
ਸਤਿਗੁਰੂ ਜੀ ਕਹਿੰਦੇ ਜਿਹਨਾਂ ਨੂੰ ਬਖਸ਼ ਲੈਂਦਾ, ਭਾਵ ਭਗਤੀ ਦੁਆਰਾ ਔਗਣਾਂ ਨੂੰ ਬਖਸ਼ ਕੇ ਮੇਲ ਲੈਂਦਾ ਹੈ ਉਹਨਾਂ ਦੇ ਤਾਈਂ।
ਸੋਰਠ ਮਹੱਲਾ ਚੌਥਾ ਚੌਥਾ। ਆਪੇ ਅੰਡਜ ਜੇਰਜ ਸੇਤਜ ਉਤਭੁਜ।
ਇਹ ਚੌਥਾ ਅੱਖਰਾਂ 'ਚ ਪੜ੍ਹਨਾ ਨਾਲ ਲਿਖਿਆ ਹੈ। ਕਈ ਪੋਠੋਹਾਰੀਏ ਮਹੱਲਾ 4 ਤੇ ਮਹੱਲਾ 3 ਕਹਿੰਦੇ, ਉਹ ਨਹੀਂ ਕਹਿਣਾ, ਤੀਜਾ ਕਹਿਣਾ, ਚੌਥਾ ਕਹਿਣਾ ਹੈ। ਅੱਖਰਾਂ 'ਚ ਲਿਖੇ ਅਨੁਸਾਰ ਚੇਤੇ ਕਰੋ।
ਆਪੇ ਅੰਡਜ
ਤੇਜਾ ਸੁੱਤੀ ਆਈ ਦੱਸਦਾ ਹੁੰਦਾ।
ਆਪੇ ਅੰਡਜ ਜੇਰਜ ਸੇਤਜ ਉਤਭੁਜ।
ਆਪ ਹੀ ਅੰਡਜ ਖਾਣੀ ਆਂਡੇ ਖਾਣੀ ਤੋਂ ਪੈਦਾ ਕਰਨ ਵਾਲਾ ਹੈ, ਆਪ ਹੀ ਸੇਤਜ ਮੁੜਕੇ ਤੋਂ ਪੈਦਾ ਕਰਨ ਵਾਲਾ ਹੈ, ਆਪ ਹੀ ਜੇਰ ਤੋਂ ਪੈਦਾ ਕਰਨ ਵਾਲਾ ਹੈ, ਆਪ ਹੀ ਵੀ ਉਤਾਹਾਂ ਨੂੰ ਭੰਨ ਕੇ ਧਰਤੀ ਚੋਂ ਪੈਦਾ ਹੋਣ ਵਾਲੇ ਬਨਸਪਤੀ ਆਦਿਕਾਂ ਨੂੰ ਪੈਦਾ ਕਰਨ ਵਾਲਾ ਹੈ।
ਆਪੇ ਖੰਡ ਆਪੇ ਸਭ ਲੋਏ।
ਆਪ ਹੀ ਨੌ ਖੰਡ ਹੈ ਜਿਵੇਂ ਜੰਬੂਦੀਪ ਵਿੱਚ, ਆਪ ਹੀ ਸਾਰਿਆਂ ਨੂੰ ਲੋਏ। ਇਹ ਮੇਰੂ ਤੋਂ ਜਿਹੜੀਆਂ ਨਦੀਆਂ ਨਿਕਲੀਆਂ ਉਹਦੇ ਟੁਕੜੇ ਧਰਤੀ ਦੇ ਹੋਏ, ਉਹਨਾਂ ਦੇ ਜਿਹੜੇ ਲੋਕ ਵਸਦੇ ਉਹ ਖੰਡ ਹਨਗੇ। ਇਸ ਪ੍ਰਕਾਰ ਆਪੇ ਖੰਡ ਟੁਕੜੇ ਹਿੱਸੇ ਧਰਤੀ ਦੇ, ਆਪ ਹੀ ਸਾਰੇ ਲੋਕ ਰੂਪ ਹੈ, 14 ਪੁਰੀਆਂ ਰੂਪ।
ਆਪੇ ਆਪੇ ਬਹੁ ਮਣੀਆਂ।
ਆਪ ਹੀ ਸੂਤ ਹੈ ਪਰਾਲਬਧ ਰੂਪੀ, ਤੇ ਆਪ ਹੀ ਬਹੁਤ ਸਾਰੇ ਸੂਤ ਚੇਤਨ ਸੱਤਾ ਰੂਪੀ ਸੂਤ ਹੈ, ਆਪ ਹੀ ਬਹੁਤ ਮਣੀਆਂ ਜੀਵ ਰੂਪੀ ਮਣਕੇ ਹੈ।
ਕਰ ਸ਼ਕਤੀ ਜਗਤ ਪਰੋਇ।
ਆਪ ਹੀ ਬਰਨਾ ਸਰਮਾ ਦੀਆਂ ਮਣੀਆਂ ਮਣਕੇ ਬਣੇ ਹੋਏ ਹਨਗੇ। ਆਪ ਦੀ ਸ਼ਕਤੀ ਚੇਤਨ ਸੱਤਾ ਕਰਕੇ ਸਾਰੇ ਜਗਤ ਨੂੰ ਪਰੋ ਕੇ ਰੱਖਿਆ ਹੋਇਆ ਹੈ।
ਆਪੇ ਹੀ ਸੂਤ ਧਾਰ ਹੈ ਪਿਆਰਾ।
ਆਪ ਹੀ ਸੂਤ ਨੂੰ ਧਾਰਨ ਵਾਲਾ ਨਟ ਰੂਪ ਹੁੰਦਾ, ਜਿਵੇਂ ਸੂਤ ਨੂੰ ਪਕੜ ਕਰਕੇ ਆਕਾਸ਼ ਵਿੱਚ ਵਿਸ਼ੇਸ਼ ਪ੍ਰਕਰਨ ਆਉਂਦੇ ਹੈ। ਇੱਕ ਸੂਤ ਦੀ ਤੰਦ ਨੂੰ ਪਕੜ ਕੇ ਨਟ ਆਕਾਸ਼ ਚਲਿਆ ਗਿਆ। ਆਕਾਸ਼ 'ਚ ਜਾ ਕੇ ਉਸ ਨੇ ਆਪਦੀ ਲੋਥ ਜੰਗ ਕਰਕੇ ਗੰਧਰਵਾਂ ਨਾਲ ਥੱਲੇ ਸਿੱਟ ਦਿੱਤੀ ਅਤੇ ਉਹਦੇ ਹੱਥ ਪੈਰ ਟੁਕੜੇ ਸਾਰੇ ਵੱਖੋ ਵੱਖਰੇ ਹੋ ਗਏ। ਉਹ ਨਟ ਦੀ ਇਸਤਰੀ ਜਿਹੜੀ ਰਾਜੇ ਕੋਲੇ ਛੱਡ ਕੇ ਗਿਆ ਸੀ, ਉਹ ਕਹਿੰਦੀ ਮੇਰਾ ਪਤੀ ਦੇ ਹੱਥ ਪੈਰ ਹੈ, ਮੈਂ ਤਾਂ ਸਤੀ ਹੋਣਾ। ਰਾਜਾ ਬਥੇਰਾ ਰੋਕ ਰਿਹਾ, ਉਹ ਨਾ ਹਟੀ, ਉਹ ਉਸ ਲੋਥ ਨਾਲ ਸਤੀ ਹੋ ਗਈ। ਮਗਰੋਂ ਨਟ ਉਤਰਿਆ ਥੱਲੇ। ਉਹ ਤਾਂ ਕਹਿੰਦਾ ਮੈਂ ਨਟਨੀ ਆਪਦੀ ਸੰਭਾਲ ਕੇ ਗਿਆ ਸੀ, ਰਾਜਾ ਕਿੱਥੇ ਹੈ? ਉਹ ਕਹਿੰਦਾ ਸਾਡੇ ਬਾਰੀ ਦਾ ਸਤੀ ਹੋ ਗਈ। ਕਹਿੰਦੇ ਤੂੰ ਗਲਤੀ ਕਰਦਾ, ਸਤੀ ਕਿਉਂ ਹੋਈ, ਤੈਂ ਲੁਕੋਈ ਹੈ। ਆ ਕਹਿੰਦਾ ਨਟਨੀ ਅੰਦਰੋਂ ਨਿਕਲ ਆਈ। ਉਹ ਫਿਰ ਇਸ ਤਰ੍ਹਾਂ ਦੇ ਨਟ ਤਮਾਸ਼ਾ ਪਾਉਣ ਦਾ ਇਹ ਵਸਿਸ਼ਟ ਪੁਰਾਣ ਵਿੱਚ ਪ੍ਰਸੰਗ ਆਉਂਦਾ। ਇਸੇ ਪ੍ਰਕਾਰ ਕਹਿੰਦੇ ਹਨ,
ਆਪੇ ਹੀ ਸੂਤ ਧਾਰ ਹੈ ਪਿਆਰਾ।
ਆਪ ਹੀ ਸੂਤ ਚੇਤਨ ਸੱਤਾ ਰੂਪੀ ਸੂਤ ਨੂੰ ਧਾਰਨ ਵਾਲਾ ਈਸ਼ਰ ਰੂਪੀ ਨਟ ਹੈ ਪਿਆਰਾ।
ਸੂਤ ਖਿੰਚੇ ਢਹਿ ਢੇਰੀ ਹੋਏ।
ਜਦੋਂ ਚੇਤਨ ਸੱਤਾ ਰੂਪੀ ਸੂਤ ਖਿੱਚ ਲੈਂਦਾ, ਉਦੋਂ ਸ੍ਰੀ ਢਹਿ ਕੇ ਢੇਰੀ ਮਿੱਟੀ ਹੋ ਜਾਂਦੇ ਹੈ, ਢਹਿ ਕੇ ਪੰਜਾਂ ਤੱਤਾਂ ਦੀ ਢੇਰੀ ਬਣ ਜਾਂਦੀ ਹੈ ਸਾਰੀ।
ਖਾਕ ਬਣ ਜਾਂਦੇ ਹਨ।
ਮੇਰੇ ਮਨ ਮੈਂ ਹਰ ਬਿਨ ਅਵਰ ਨਾ ਕੋਇ।
ਹੇ ਮੇਰੇ ਪਿਆਰੇ ਮਨਾ, ਮੈਨੂੰ ਤਾਂ ਹਰੀ ਤੋਂ ਬਗੈਰ ਹੋਰ, ਮੇਰੇ ਪਿਆਰਿਆ ਹਰੀ ਤੋਂ ਬਗੈਰ ਸਾਨੂੰ ਤਾਂ ਹੋਰ ਕੋਈ ਪ੍ਰਤੀਤ ਹੀ ਨਹੀਂ ਹੁੰਦਾ ਹੈ।
ਸਤਿਗੁਰ ਵਿੱਚ ਨਾਮ ਨਿਧਾਨ ਹੈ ਪਿਆਰਾ,
ਇਹ ਭਾਈ ਸਤਿਗੁਰਾਂ ਦੇ ਵਿੱਚ ਹੀ ਨਾਮ ਦਾ ਖਜ਼ਾਨਾ ਹੈ, ਉਹ ਸਾਰਿਆਂ ਦਾ ਪਿਆਰਾ ਹੈ।
ਕਰ ਦਇਆ ਅੰਮ੍ਰਿਤ ਮੁਖ ਚੂਏ।
ਜਿਨ੍ਹਾਂ ਤੇ ਦਇਆ ਦ੍ਰਿਸ਼ਟੀ ਕਰਦਾ ਉਹਨਾਂ ਦੇ ਮੁਖ ਵਿੱਚ ਅੰਮ੍ਰਿਤ ਮਹਾਰਾਜ ਚੋ ਦਿੰਦੇ ਹੈ, ਉਹ ਅੰਮ੍ਰਿਤ ਪੀ ਕੇ ਅਮਰ ਹੋ ਜਾਂਦੇ ਹੈ। ਉਹ ਦਇਆ ਕਰਕੇ ਨਾਮ ਰੂਪੀ ਅੰਮ੍ਰਿਤ ਮੁੱਖ ਅੰਤःਕਰਨ ਵਿੱਚ ਚੋ ਦਿੰਦੇ ਹਨ, ਪਾ ਦਿੰਦੇ ਹਨ।
ਰਹਾਉ। ਆਪੇ ਜਲ ਥਲ ਸਭਤ ਹੈ ਪਿਆਰਾ,
ਆਪ ਹੀ ਜਲਾਂ ਵਿੱਚ ਹੈ, ਆਪ ਹੀ ਥਲਾਂ ਵਿੱਚ ਹੈ, ਸਭ ਤੋਂ ਸਾਰਿਆਂ ਵਿੱਚ ਹੀ ਪਿਆਰਾ ਹੈ। ਜਲ ਉੱਤਮ ਅਧਿਕਾਰੀਆਂ ਵਿੱਚ, ਥਲ ਕਨਿਸ਼ਟ ਅਧਿਕਾਰੀਆਂ 'ਚ ਵੀ ਆਪ ਹੀ ਹੈ।
ਪ੍ਰਭ ਆਪੇ ਕਰੇ ਸੋ ਹੋਏ।
ਆਪ ਹੀ ਮੇਰਾ ਪਿਆਰਾ ਜਲ ਪ੍ਰੇਮੀਆਂ ਦੇ ਅੰਦਰ ਵੀ, ਥਲ ਜਿਹੜੇ ਪ੍ਰੇਮ ਤੋਂ ਰਹਿਤ ਲੋਕ ਆ ਉਹਨਾਂ 'ਚ ਵੀ ਆਪ ਹੀ ਪਿਆਰਾ ਹੈ।
ਪ੍ਰਭ ਆਪੇ ਕਰੇ ਸੋ ਹੋਏ।
ਉਹ ਸਮਰੱਥ ਹੈ, ਆਪ ਜੋ ਕੋ ਕਰਦਾ ਸੀ ਹੁੰਦਾ ਸੀ, ਹੁੰਦਾ ਹੈ, ਅੱਗੇ ਨੂੰ ਹੋਵੇਗਾ।
ਸਭਨਾ ਰਿਜ਼ਕ ਸਮਾਹ ਦਾ ਪਿਆਰਾ,
ਸਾਰਿਆਂ ਨੂੰ ਮੇਰਾ ਪਿਆਰਾ ਰਿਜ਼ਕ ਸਮਾਂ ਦਾ ਉਪੜਾਉਂਦਾ ਹੈ ਰੋਜੀ।
ਦੂਜਾ ਅਵਰ ਨਾ ਕੋਇ।
ਦੂਸਰਾ ਅਵਰ ਸਥਾਨ 'ਚ ਹੋਰ ਕੋਈ ਨਹੀਂ ਹੈ। ਹੇ ਭਾਈ,
ਆਪੇ ਖੇਲ ਖੇਲਾਇ ਦਾ ਪਿਆਰਾ,
ਆਪ ਹੀ ਪੰਜਾਂ ਤੱਤਾਂ ਦੀ ਰਚਨਾ ਦੇ ਖੇਲ ਬਣਾ ਕੇ ਕੀਆ ਖੇਲ ਬੜ ਮੇਲ ਤਮਾਸ਼ਾ, ਵਾਹਿਗੁਰੂ ਤੇਰੀ ਸਭ ਰਚਨਾ। ਇਹ ਖੇਲ ਵਿੱਚ ਖਿਡਾਉਣ ਵਾਲਾ ਹੈ, ਆਪ ਹੀ ਖੇਲ ਨੂੰ ਖੰਡਾ ਦੇਣ ਵਾਲਾ ਹੈ ਸਾਰੇ ਤਮਾਸ਼ੇ ਨੂੰ।
ਆਪੇ ਕਰੇ ਸੋ ਹੋਏ।
ਆਪ ਹੀ ਜੋ ਵਾਹਿਗੁਰੂ ਕਰਦਾ ਹੁੰਦਾ, ਆਪ ਹੀ ਪ੍ਰੇਮ ਦੀ ਖੇਲ 'ਚ ਜੇ ਤਾਂ ਪ੍ਰੇਮ ਖੇਲਣ ਕਾ ਚਾਉ, ਸਿਰ ਧਰ ਤਲੀ ਗਲੀ ਮੇਰੀ ਆਓ। ਜਿਵੇਂ ਬਾਬਾ ਦੀਪ ਸਿੰਘ ਜੀ ਤਲੀ ਤੇ ਸਿਰ ਰੱਖ ਕੇ ਹਰਿਮੰਦਰ ਸਾਹਿਬ ਪੁੱਜੇ ਸੀ, ਇਸ ਖੇਲ ਨੂੰ ਪ੍ਰੇਮ ਦੀ ਨੂੰ ਆਪ ਹੀ ਖਿਲਾਉਣ ਵਾਲਾ ਹੈ।
ਆਪੇ ਕਰੇ ਸੋ ਹੋਏ।
ਆਪ ਜੋ ਪਰਮੇਸ਼ਰ ਜੀ ਨੂੰ ਕਰ ਲੈਂਦਾ ਉਹ ਵਾਹਿਗੁਰੂ ਦਾ ਸਰੂਪ ਹੀ ਹੋ ਜਾਂਦੇ ਹੈ।
ਆਪੇ ਹੀ ਆਪ ਨਿਰਮਲਾ ਪਿਆਰਾ,
ਆਪੇ ਹੀ ਆਪ ਮਾਇਆ ਦੀ ਮੈਲ ਤੋਂ ਉਜਲ ਹੈ ਪਿਆਰਾ, ਕਿਸੇ ਪ੍ਰਕਾਰ ਦੀ ਮਲ ਵਿਖੇ ਪਰ ਵਰਨ ਆਦਿਕਾਂ ਦੀ ਮੈਲ ਨਹੀਂ ਉਹਦੇ ਵਿੱਚ।
ਆਪੇ ਨਿਰਮਲ ਸੋਏ।
ਆਪ ਹੀ ਨਿਰਮਲ ਸੋਭਾ ਵਾਲਾ ਹੈ, ਸੋਭਾ ਵੀ ਉਹਦੀ ਮਾਇਆ ਦੀ ਮੈਲ ਵਾਲੀ ਨਹੀਂ ਹੈ।
ਆਪੇ ਕੀਮਤ ਪਾਏ ਦਾ ਪਿਆਰਾ,
ਆਪ ਦੀ ਕੀਮਤ ਨੂੰ ਪ੍ਰਾਪਤੀ ਦੀ ਨੂੰ ਆਪ ਹੀ ਮੇਰਾ ਪਿਆਰਾ ਪਾਉਣ ਵਾਲਾ ਹੈ।
ਆਪੇ ਕਰੇ ਸੋ ਹੋਏ।
ਆਪ ਜੋ ਕੁਝ ਕਰਦਾ ਸੀ ਹੁੰਦਾ ਸੀ, ਹੁਣ ਹੁੰਦਾ ਅੱਗੇ ਨੂੰ ਹੋਵੇਗਾ।
ਆਪੇ ਅਲਖ ਨਾ ਲਖੀਐ ਪਿਆਰਾ,
ਜਿਨ੍ਹਾਂ ਨੂੰ ਆਪਣਾ ਸਰੂਪ ਕਰ ਲੈਂਦਾ ਸੋ ਉਹਦਾ ਰੂਪ ਹੀ ਹੋ ਜਾਂਦੇ ਐ।
ਆਪੇ ਅਲਖ ਨਾ ਲਖੀਐ ਪਿਆਰਾ,
ਆਪ ਹੀ ਅਗਿਆਨੀਆਂ ਦੇ ਹਿਰਦੇ 'ਚ ਅਲੱਖ ਸਰੂਪ ਹੈ, ਨਹੀਂ ਗੁਰਾਂ ਬਿਨਾਂ ਲਿਖਿਆ ਜਾਂਦਾ ਪਿਆਰਾ।
ਆਪ ਲਖਾਵੈ ਸੋਏ।
ਆਪ ਹੀ ਸਰੂਪ ਧਾਰ ਕੇ ਆਪਣੇ ਸਰੂਪ ਨੂੰ ਲਿਖਾ ਦਿੰਦਾ, ਸੋ ਆਪ ਜਣਾ ਦਿੰਦਾ ਹੈ।
ਆਪੇ ਗਹਿਰ ਗੰਭੀਰ ਹੈ ਪਿਆਰਾ,
ਆਪ ਹੀ ਗਹਿਰ ਡੂੰਘਾ ਹੈ, ਗੰਭੀਰ ਡੂੰਘਾ ਹੈ, ਗਹਿਰ ਨਿਰਹਲ ਹੈ, ਆਪ ਹੀ ਗਹਿਰ ਅਤੁੱਲ ਹੈ, ਆਪ ਹੀ ਗੰਭੀਰ ਆਸ ਪਰਸ ਹੈ ਪਿਆਰਾ।
ਤਿਸ ਜੇਵਡ ਅਵਰ ਨਾ ਕੋਇ।
ਤੇ ਜਿੱਡਾ ਵੱਡਾ ਭਾਈ ਅਵਰਸਤਾਨ 'ਚ ਹੋਰ ਕੋਈ ਨਹੀਂ ਹੈ।
ਸਭ ਘਟ ਆਪੇ ਭੋਗਵੈ ਪਿਆਰਾ,
ਉਹ ਮੇਰਾ ਪਿਆਰਾ ਸਾਰਿਆਂ ਘਟਾਂ 'ਚ ਭੋਗ ਲਗਾਉਣ ਵਾਲਾ ਵੀ ਸਭ ਦਾ ਅਰਪਿਆ ਹੋਇਆ ਆਪ ਹੀ ਗ੍ਰਹਿਣ ਕਰਨ ਵਾਲਾ ਹੈ।
ਵਿੱਚ ਨਾਰੀ ਪੁਰਖ ਸਭ ਸੋਇ।
ਇਸਤਰੀਆਂ ਵਿੱਚ ਵੀ ਉਹ ਹੀ ਹੈ, ਪੁਰਖਾਂ ਵਿੱਚ ਵੀ ਸੋ ਆਪ ਹੀ ਹੈ, ਨਾਰੀ ਮਾਇਆ ਵਿੱਚ ਵੀ, ਪੁਰਖ ਈਸ਼ਰ ਵਿੱਚ ਵੀ, ਜੀਵ ਵਿੱਚ ਵੀ, ਨਾਰੀ ਪ੍ਰਕਿਰਤੀ ਵਿੱਚ ਵੀ, ਪੁਰਖ ਵਿੱਚ ਵੀ, ਸਾਰੇ ਸੋ ਪੂਰਨ ਪਰਮੇਸ਼ਰ ਆਪ ਹੀ ਹੈ।
ਨਾਨਕ ਗੁਪਤ ਵਰਤਦਾ ਪਿਆਰਾ,
ਸਤਿਗੁਰੂ ਜੀ ਕਹਿੰਦੇ ਨੇ ਗੁਪਤ ਹੋ ਕੇ ਵਰਤ ਰਿਹਾ ਮੇਰਾ ਪਿਆਰਾ।
ਗੁਰਮੁਖ ਪ੍ਰਗਟ ਹੋਏ।
ਗੁਰਮੁਖਾਂ ਦੇ ਤਾਂ ਹੀ ਇਹ ਭਾਈ ਪ੍ਰਗਟ ਹੁੰਦਾ ਹੈ, ਗੁਰਮੁਖਾਂ ਨੂੰ ਉਹ ਸਰੂਪ ਸੁਖਿਆਤ ਹੁੰਦਾ ਹੈ। ਇਸ ਕਰਕੇ ਗੁਰਮੁਖ ਬਣਨ ਦਾ ਸਤਿਗੁਰਾਂ ਦੇ ਅੱਗੇ ਅਰਦਾਸ ਕਰੀਏ ਕਿ ਮਹਾਰਾਜ ਸਾਨੂੰ ਵੀ ਗੁਰਮੁਖ ਬਣਾਓ। ਗੁਰਮੁਖਾਂ ਨੂੰ ਵਾਹਿਗੁਰੂ ਪ੍ਰਗਟ ਹੁੰਦਾ ਹੈ।
ਸਭ ਘਟ ਆਪੇ ਭੋਗਵੈ ਪਿਆਰਾ, ਵਿੱਚ ਨਾਰੀ ਪੁਰਖ ਸਭ ਸੋਏ। ਨਾਨਕ ਗੁਪਤ ਵਰਤਦਾ ਪਿਆਰਾ, ਗੁਰਮੁਖ ਪ੍ਰਗਟ ਹੋਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।